ਖੰਨਾ ਦੇ ਪਿੰਡ ਘੁੰਗਰਾਲੀ ਕਲਾਂ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ, ਉੱਥੇ ਦੇ ਮਾਲਕ ਵੱਲੋਂ ਜਿਹੜਾ ਬਾਜਰੇ ਦੀ ਥਾਂ ਤੇ ਸੀਰਾ ਵਰਤਿਆ ਜਾ ਰਿਹਾ ਸੀ, ਜਿਹੜਾ ਅਹ, ਉਹ ਜਿਹੜਾ ਖਰਾਬੀ ਦਾ ਕਾਰਨ ਸੀ, ਉਹਦੇ ਕਰਕੇ ਕਾਫੀ ਮੁਸ਼ਕ ਆਉਂਦੀ ਸੀ ਤੇ ਉਹਦੇ ਵਿੱਚ ਜਿਹੜੇ ਪੋਲਿਊਸ਼ਨ ਕੰਟਰੋਲ ਬੋਰਡ ਵਾਲਿਆਂ ਨੂੰ ਲਗਭਗ ਦਸ ਲੱਖ ਰੁਪਏ ਦਾ ਹੁਣ ਰੀਸੈਂਟਲੀ ਜੁਰਮਾਨਾ ਵੀ ਲਾਇਆ ਹੋਵੇ ਤੇ ਜਿਹੜਾ ਉਹਨੂੰ ਇਨ ਫਿਊਚਰ ਜਿਹੜੇ ਵਰਤੋਂ ਜਿਹੜੀ ਰਾਅ ਮਟੀਰੀਅਲ ਨੈਪੀਅਰ ਗ੍ਰਾਸ ਦੀ ਵਰਤੋਂ ਕਰਨ ਲਈ ਕਿਹਾ ਗਿਆ ਹੋਵੇ। ਸੋ ਹਾਲ ਫਿਲਹਾਲ ਜਿਹੜੀ ਇੰਡਸਟਰੀ ਜਿਹੜੀ ਇਹ ਮੁਸ਼ਕਾਬਾਦ ਦੀ ਗੱਲ ਕਰੀਏ ਤੇ ਫੈਕਟਰੀ ਹਾਲੇ ਅੰਡਰ ਕੰਸਟਰਕਸ਼ਨ ਹੈ, ਇਹਦੇ ਚ ਕਿਸੇ ਤਰ੍ਹਾਂ ਦੀ ਕੋਈ ਵਰਤੋਂ ਨਹੀਂ ਹੋ ਰਹੀ, ਕੰਸਟਰਕਸ਼ਨ ਦੇ ਦੌਰਾਨ ਕੋਈ ਪ੍ਰੋਡਕਸ਼ਨ ਨਹੀਂ ਹੋ ਰਹੀ। ਇਸ ਕਰਕੇ ਲੋਕਾਂ ਦਾ ਜਿਹੜਾ ਵਿਰੋਧ ਕਰਨਾ ਅੱਜ ਦੀ ਡੇਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਉਹ ਵਾਜਬ ਹੈਗਾ ਵੇ। ਹਾਂ, ਜੇ ਕਿਤੇ ਕੰਪਨੀ ਗੈਸ ਏਜੰਸੀ ਵਾਲਾ ਜਿਹੜਾ ਬਾਇਓਗੈਸ ਪਲਾਂਟ ਦਾ ਮਾਲਕ ਹੈ, ਗਵਰਨਮੈਂਟ ਦੇ ਲਾਜ਼ ਨੂੰ, ਜਿਹੜੇ ਬਾਇਲਾ ਜਿਹੜੇ ਕੰਡੀਸ਼ਨਾਂ ਨੂੰ ਵਾਇਲੇਟ ਕਰਦਾ ਹੈ, then in that case ਉਹਦੇ ਤੇ ਪੈਨਲਟੀ ਲੱਗਣੀ ਚਾਹੀਦੀ ਹੈ ਤੇ ਫੈਕਟਰੀ ਬੰਦ ਕਰਨ ਦੇ ਸੰਬੰਧੀ ਕਾਰਵਾਈ ਵੀ ਹੋਏਗੀ ਜੇ ਇਹੋ ਜਿਹੀ ਉਹ ਗੱਲ ਕਰਦਾ।